ਜ਼ਿਲ੍ਹਾ ਮੋਹਾਲੀ ਦੇ ਖਰੜ ਦੇ ਲਾਗੇ ਰਿਆਤਬਾਰਾ ਗਰੁੱਪ ਦੇ ਵੱਲੋਂ ਇੱਕ ਬ੍ਰਿਟਿਸ਼ ਲੋਰੀਅਲ ਸਕੂਲ ਦੀ ਅੱਜ ਉਦਘਾਟਨ ਕੀਤਾ ਗਿਆ ਹੈ। ਕਹਿੰਦੇ ਨੇ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਵਿਦੇਸ਼ ਦੇ ਵਿੱਚ ਸੈੱਟ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਰਿਆਤਬਾਰਾ ਦੇ ਵੱਲੋਂ ਇੱਕ ਵਧੀਆ ਪਲੇਟਫਾਰਮ ਜਿਹੜਾ ਹੈ ਤਿਆਰ ਕੀਤਾ ਗਿਆ। ਕਹਿੰਦੇ ਨੇ ਯੂਕੇ ਤੋਂ ਮਾਨਤਾ ਪ੍ਰਾਪਤ ਇਹ ਸਕੂਲ ਹੋਵੇਗਾ। ਫਿਲਹਾਲ ਜਿਹੜਾ ਹੈ ਅੱਜ ਸਕੂਲ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਕੇ ਅਰਦਾਸ ਕੀਤੀ ਜਾ ਰਹੀ ਹੈ, ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾ ਰਿਹਾ। ਉਹ ਤੁਹਾਨੂੰ ਲੈ ਚੱਲਦੇ ਹਾਂ ਬ੍ਰਿਟਿਸ਼ ਲੋਰੀਅਲ ਸਕੂਲ ਦੇ ਵਿੱਚ, ਜਿੱਥੇ ਅੱਜ ਇਸ ਸਕੂਲ ਦਾ ਉਦਘਾਟਨ ਹੈ। ਰਿਆਤਬਾਰਾ ਦੇ ਮਾਲਕ ਨੇ, ਜੋ ਐਮਡੀ ਨੇ, ਗੁਰਿੰਦਰ ਬਾਰਾ ਜੀ ਕੀ ਕਹਿ ਰਹੇ ਨੇ, ਮੈਡਮ ਪ੍ਰਿੰਸੀਪਲ ਕੀ ਕਹਿੰਦੀ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਸਭ ਇੱਛਾ ਤਾ ਕੀ ਪੂਰਨ ਹੋਏ, ਪ੍ਰਧਾਨ ਪੁਰਖ ਪ੍ਰਗਟ ਹੋਏ, ਸਭ ਦੇਵ ਆਇ ਸਥਾਨ, ਕੋ ਨਾਮ ਆਪ ਜਾਨ। ਹਾਰੇ ਧਾਨ ਬਾਟ ਚਲੈ ਜਨ ਸੋਏ, ਨਾਨਕ ਸਾਹਿਬ ਪ੍ਰਾਪਤ ਹੋਏ। ਕੀਨ ਥਾਂ ਤੇ ਨਾਮੇ ਕਰ ਕ੍ਰਿਆ ਸਰਤ ਸਿੱਧ। ਵਿਦਿਆ ਕਾ ਜੋਗ ਪ੍ਰਾਪਤ ਧਿਆਨ, ਗਿਆਨ ਸ੍ਰੇਸ਼ਟ ਉਤਮ ਇਸ਼ਨਾਨ, ਕਰ ਪਦਾਰਥ ਕਮਲ ਪ੍ਰਗਾਸ। ਲਾਗੈ ਮਧ ਸੋਤੇ ਉਦਾਸ, ਸੁਦਰ ਚਤੁਰ ਦਤ ਕਵਿਤਾ, ਸਮਦਰਸੀ ਏਕ ਦ੍ਰਿਸ਼ਟੇਤਾ। ਤੇਰੇ ਫਲ ਦੇਵ ਗ੍ਰੰਥ ਭਲੇ। ਕੋਟਿ ਅਪਰਾਧੀ ਸਾਧ ਸੰਗ ਮਿਟੈ, ਸਤਿ ਪਾਦੇ ਜਾਤੇ ਉਤਰੈ, ਤਾਕੈ ਮਸਤਕ ਪ੍ਰਭ ਪਾਰੀ, ਸਾਧ ਸਰਣੀ ਨਾਨਕ ਤੇ ਆਈ।
ਇਹ ਰਿਆਤਬਾਰਾ ਗਰੁੱਪ ਦਾ ਇੱਕ ਪ੍ਰੀਮੀਅਮ ਸਕੂਲ ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦਾ ਨਾਮ ਅਸੀਂ ਰੱਖਿਆ ਬ੍ਰਿਟਿਸ਼ ਲੌਰੀਏਟ ਸਕੂਲ। ਇਸ ਸਕੂਲ ਦੀ ਜਿਹੜੀ ਖਾਸੀਅਤ ਆ, ਇਹ ਪੂਰੀ ਤਰੀਕੇ ਨਾਲ ਕੈਂਬਰਿਜ ਦੇ ਅੰਡਰ ਆ, ਜਿਹੜੀ ਕਿ ਯੂਕੇ ਦੀ ਬਾਡੀ ਆ, ਇੰਗਲੈਂਡ ਦੀ ਬਾਡੀ ਆ। ਸੋ ਜਿਹੜਾ ਬੱਚਾ ਇੱਥੇ ਪੜ੍ਹੂਗਾ, ਉਹ ਵਰਲਡ ਵਾਈਜ਼ ਰਿਕੋਗਨਾਈਜ਼ ਗਿਣਿਆ ਜਾਊਗਾ। ਉਹ ਇਸ ਤਰੀਕੇ ਨਾਲ ਮਹਿਸੂਸ ਹੋਊਗਾ ਕਿ ਚਾਹੇ ਇੰਗਲੈਂਡ 'ਚ ਬੱਚਾ ਪੜ੍ਹਦਾ, ਚਾਹੇ ਇੱਥੇ ਪੜ੍ਹਦਾ, ਉਸ ਬੱਚੇ ਨੇ ਵਰਲਡ ਦੇ ਵਿੱਚ ਕਿਸੇ ਵੀ ਜਗ੍ਹਾ ਕੋਈ ਐਡਮਿਸ਼ਨ ਲੈਣੀ ਆ, ਉਹਨੂੰ ਕੋਈ ਸਪੈਸ਼ਲ ਟੈਸਟ ਨਹੀਂ ਦੇਣਾ ਪਊਗਾ, ਕੋਈ ਸਪੈਸ਼ਲ ਹੋਰ ਪੜ੍ਹਾਈ ਕਰਨੀ ਨਹੀਂ ਪਊਗੀ। ਸੋ ਜਿਸ ਤਰੀਕੇ ਨਾਲ ਇੰਗਲੈਂਡ ਦੇ ਵਿੱਚ ਜਿਹੜਾ ਬੱਚਾ ਪੜ੍ਹਦਾ, ਉਹ ਵਰਲਡ ਵਾਈਜ਼ ਰਿਕੋਗਨਾਈਜ਼ ਆ, ਸੇਮ ਇੱਥੇ ਜਿਹੜਾ ਬੱਚਾ ਪੜ੍ਹੂਗਾ, ਉਹ ਰਿਕੋਗਨਾਈਜ਼ ਗਿਣਿਆ ਜਾਊਗਾ।
ਸਰ, ਕਿਆ ਇਸ ਦੇ ਵਿੱਚ ਜਿਹੜਾ ਸਕੂਲ ਦੇ ਵਿੱਚ ਅਗਰ ਪੜ੍ਹਾਈ ਕੀਤੀ ਹੈ, ਕਿਆ ਆਈਲੈਟਸ ਦੀ ਲੋੜ ਹੈਗੀ ਹੈ ਜੀ ਉਸ ਬੱਚੇ ਨੂੰ?
ਨਹੀਂ ਜੀ, ਇਸ ਬੱਚੇ ਨੂੰ ਕੋਈ ਆਈਲੈਟ ਜਾਂ ਹੋਰ ਕੋਈ ਵੀ ਇੰਟਰਨੈਸ਼ਨਲ ਟੈਸਟ ਨਹੀਂ ਦੇਣਾ ਪਊਗਾ।
ਉਹ ਨਾਲ ਨਾਲ ਹੀ ਉਹਦੀ ਸਾਰੀ ਪੜ੍ਹਾਈ ਜਿਹੜੀ ਆ ਵਰਲਡ ਵਾਈਜ਼ ਗਿਣੀ ਜਾਊਗੀ।
ਕਿਹੜੀ ਕਿਹੜੀ ਸਿੱਖਿਆਵਾਂ ਹੋਣਗੀਆਂ ਸਰ, ਸਟਰੀਮਸ ਹੋਣਗੀਆਂ?
ਇੱਥੇ ਹਜੇ ਅਸੀਂ ਫਸਟ ਫੇਜ਼ ਦੇ ਵਿੱਚ ਪ੍ਰੀ ਨਰਸਰੀ ਤੋਂ ਫਿਫਥ ਤੱਕ ਕਲਾਸਾਂ ਚਲਾ ਰਹੇ ਹਾਂ ਤੇ ਅਗਲੇ ਸਾਲ ਦੇ ਵਿੱਚ ਇਹ ਪਲੱਸ 2 ਤੱਕ ਸਕੂਲ ਚੱਲ ਜਾਊਗਾ ਜੀ।
ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਏਗਾ?
ਐਲੀਜੀਬਿਲਟੀ ਕ੍ਰਾਈਟੇਰੀਆ ਹਜੇ ਫਸਟ ਫੇਜ਼ ਦੇ ਤਾਂ ਪੇਰੈਂਟਸ ਤੇ ਬੱਚਿਆਂ ਦੇ ਨਾਲ ਅਸੀਂ ਇੰਟਰੈਕਸ਼ਨ ਕਰਦੇ ਹਾਂ। ਜਿਹੜੇ ਬੱਚੇ ਇੰਟਰਨੈਸ਼ਨਲ ਜਿਹੜਾ ਸਾਡਾ ਸਿਲੇਬਸ ਆ, ਉਹਨੂੰ ਪਿਕ ਅਪ ਕਰ ਸਕਦੇ ਆ ਤੇ ਉਸ ਹਿਸਾਬ ਨਾਲ ਐਡਮਿਸ਼ਨ ਦਿੱਤੀ ਜਾਵੇ।
ਅਗਰ ਬੱਚੇ ਨੇ ਕੈਨੇਡਾ ਜਾਂ ਅਮਰੀਕਾ ਜਾਣਾ ਹੋਵੇ, ਉਹਦੇ ਲਈ ਵੀ ਵੈਲਿਡ ਹੈ ਜੀ ਇਹ?
ਜੀ, ਵਰਲਡ ਦੇ ਵਿੱਚ ਕਿਸੇ ਵੀ ਕੰਟਰੀ 'ਚ ਬੱਚੇ ਨੇ ਜਾਣਾ, ਵਰਲਡ, ਇੰਗਲੈਂਡ, ਅਮਰੀਕਾ, ਕੈਨੇਡਾ, ਕਿਸੇ ਵੀ ਕੰਟਰੀ 'ਚ ਜਾਣਾ, ਇੱਥੇ ਜਿਹੜੀ ਪੜ੍ਹਾਈ ਕੀਤੀ ਉਹ ਵਰਲਡ ਵਾਈਜ਼ ਵੈਲਿਡ ਗਿਣੀ ਜਾਊਗੀ।
ਜਿਹੜੇ ਅੱਜ ਕੱਲ੍ਹ ਮਾਪੇ ਹੈ, ਆਪਣਾ ਲੱਖਾਂ ਰੁਪਇਆ ਏਜੰਟਾਂ ਨੂੰ ਦੇ ਕੇ ਖਰਾਬ ਕਰਦੇ ਨੇ, ਉਹਨਾਂ ਦੇ ਬੱਚੇ ਡਿਪੋਰਟ ਹੋ ਰਹੇ ਨੇ, ਇਹ ਤੁਹਾਡਾ ਸਕੂਲ ਉਹਨਾਂ ਲਈ ਕਿੰਨਾ ਕਾਰਗਰ ਹੋਵੇਗਾ ਜੀ?
ਇੱਥੇ ਐਕਚੁਅਲੀ ਓਰੀਜਨਲ ਪੜ੍ਹਾਈ ਕਰਾਈ ਜਾਊਗੀ, ਕਿਸੇ ਏਜੰਟ ਕੋਲ ਜਾਣ ਦੀ ਲੋੜ ਨਹੀਂ। ਬੱਚੇ ਕੋਲ ਆਪਣਾ ਸਰਟੀਫਿਕੇਟ ਹੋਣਾ ਚਾਹੀਦਾ। ਉਹਨੇ ਹਾਇਰ ਐਜੂਕੇਸ਼ਨ 'ਚ ਜਾਣਾ ਕਿਸੇ ਵੀ ਕੰਟਰੀ ਦੇ ਵਿੱਚ, ਉਹਨੂੰ ਡਾਇਰੈਕਟ ਐਡਮਿਸ਼ਨ ਮਿਲੂਗੀ। ਅਗਰ ਉਸਨੇ ਕੋਈ ਸਕਿੱਲ ਲਈ ਜਾਣਾ, ਜੌਬ ਲਈ ਜਾਣਾ, ਤਾਂ ਉਹਦੀ ਜਿਹੜੀ ਪੜ੍ਹਾਈ ਆ ਆਮ ਜਿਹੜੇ ਵਰਲਡ ਦੇ ਦੂਸਰੇ ਕਾਲਜ, ਯੂਨੀਵਰਸਿਟੀਆਂ, ਉਹਨਾਂ ਦੇ ਬਰਾਬਰ ਗਿਣੀ ਜਾਊਗੀ।
ਤੇ ਸਰ, ਜਿਹੜੇ ਬੱਚਿਆਂ ਦੇ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਵਿਦੇਸ਼ 'ਚ ਸੈੱਟ ਕਰਨਾ ਚਾਹੁੰਦੇ, ਉਹਨਾਂ ਨੂੰ ਕੀ ਅਪੀਲ ਹੈ ਜੀ?
ਉਹਨਾਂ ਨੂੰ ਇਹ ਅਪੀਲ ਹੈ ਕਿ ਜਿਹੜੀ ਪੜ੍ਹਾਈ ਪ੍ਰੋਪਰ ਕਰਾ ਕੇ ਜਾਣ, ਤਾਂ ਕਿ ਬੱਚਿਆਂ ਨੂੰ ਉੱਥੇ ਵਧੀਆ ਯੂਨੀਵਰਸਿਟੀਆਂ 'ਚ ਐਡਮਿਸ਼ਨ ਮਿਲੇ ਤੇ ਬੱਚਿਆਂ ਨੂੰ ਉੱਥੇ ਵਧੀਆ ਜੌਬਾਂ ਵੀ ਮਿਲਣ।
ਜਿਵੇਂ USA, Canada 'ਚ ਅੱਜ ਕੱਲ੍ਹ ਸਖਤੀ ਹੋਈ ਹੈ, ਕੀ ਕਹੋਗੇ, ਸਾਡੀ ਪੜ੍ਹਾਈ ਦਾ ਉੱਤੇ ਕੀ ਅਸਰ ਰਹੇਗਾ?
ਮੇਨ ਉੱਥੇ ਪ੍ਰੋਬਲਮ ਇਹ ਆ ਰਹੀ ਹੈ ਕਿ ਸਾਡੇ ਬੱਚਿਆਂ ਦੀ ਜਿਹੜੀ ਕਿ ਪੜ੍ਹਾਈ ਆ ਨਾ, ਉੱਥੇ ਮੈਚ ਨਹੀਂ ਕਰਦੇ। ਉਹ ਹੁਣ ਜਿਹੜਾ ਇਸ ਸਕੂਲ ਦਾ ਇਹੀ ਪਰਪਸ ਆ, ਜਿਹੜੀ ਵੀ ਇੱਥੇ ਪੜ੍ਹਾਈ ਕਰਾਈ ਜਾਊਗੀ, ਉਹ ਜਿਹੜਾ ਇੰਟਰਨੈਸ਼ਨਲ ਸਿਲੇਬਸ ਦੇ ਅੰਡਰ ਹੀ ਕਰਾਈ ਜਾਊਗੀ।
ਰਮਨਜੀਤ ਘੁੰਮਣ, ਡਾਇਰੈਕਟਰ, ਬ੍ਰਿਟਿਸ਼ ਲੌਰੀਏਟ ਸਕੂਲ ਮੋਹਾਲੀ, ਤੇ ਮੈਂ ਤੁਹਾਨੂੰ welcome ਕਰਦੀ ਹਾਂ ਇਸ ਯੂਨੀਕ ਸਕੂਲ 'ਚ, ਜੋ ਕਿ ਇੱਕ ਕੈਂਬਰਿਜ ਪਾਥਵੇ ਸਕੂਲ ਲੈ ਕੇ ਆਏ ਹੈ। ਇਹ ਬਹੁਤ ਹੀ ਟਰਸਟਵਰਦੀ ਰਿਆਤਬਾਰਾ ਗਰੁੱਪ ਦੇ ਵੱਲੋਂ ਹੈ। ਦੁਨੀਆ ਇੱਥੇ ਮੈਂ ਦੇਖਿਆ ਹੈਗਾ ਆਪਣੇ ਪੰਜਾਬ ਸਪੈਸ਼ਲੀ, ਚੰਡੀਗੜ੍ਹ, ਟਰਾਈ ਸਿਟੀ, ਨਾਰਥ ਇੰਡੀਆ, ਬੱਚਿਆਂ ਨੂੰ ਬਾਹਰ ਭੇਜੀ ਜਾ ਰਹੇ ਪੇਰੈਂਟਸ ਕਿ ਉਹਨਾਂ ਨੂੰ ਇੱਕ ਬਹੁਤ ਵਰਲਡ ਕਲਾਸ ਐਜੂਕੇਸ਼ਨ ਚਾਹੀਦੀ ਹੈ। ਤੇ ਮੈਂ ਬੜੀ ਖੁਸ਼ ਹਾਂ ਕਿ ਉਹ world class education, world class infrastructure facilities ਹੁਣ ਅਵੇਲੇਬਲ ਹੈ ਇੱਥੇ, neat, open, pollution free environment under the British Laureate School Mohali ਵਿੱਚ। ਇਹ ਹੈਗਾ ਇੱਕ ਕੈਂਬਰਿਜ ਕਰਿਕੂਲਮ। ਸੋ ਸਾਡਾ ਵਿਜ਼ਨ ਹੈ ਕਿ ਹਰ ਬੱਚਾ ਆਪਣੀ ਪੋਟੈਂਸ਼ੀਅਲ ਅਚੀਵ ਕਰੇ, ਹਰ ਬੱਚਾ ਥਿੰਕਰ ਬਣੇ, ਲਾਈਫ ਲੌਂਗ ਲਰਨਰ ਬਣੇ, ਲਰਨਿੰਗ ਬਾਈ ਡੂਇੰਗ ਕਰੇ। ਇਹ ਨਹੀਂ ਕਿ ਸਿਰਫ ਮਾਰਕਸ ਦੇ ਪਿੱਛੇ ਭੱਜੀ ਜਾਏ। ਕੌਨਫੀਡੈਂਟ, ਰਿਸਪੌਂਸਿਬਲ, ਇਨੋਵੇਟਿਵ, ਇਹ ਸਾਰਾ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਬਣਨ ਤੇ ਬ੍ਰਿਟਿਸ਼ ਲੌਰੀਏਟ ਸਕੂਲ 'ਚ ਇਹ ਸਭ ਹੋ ਰਿਹਾ ਹੈ। Admissions are open, ਅਸੀਂ ਬੱਚੇ ਰਿਸੀਵ ਕਰ ਰਹੇ ਹੈਗੇ ਤੇ ਆਈ ਲੁੱਕ ਫਾਰਵਰਡ ਕਿ ਤੁਸੀਂ ਸਾਰੇ ਸਾਨੂੰ ਜੁਆਇਨ ਕਰੋ ਇਸ ਵੈਂਚਰ 'ਚ।
ਇਹ ਜਿਹੜਾ ਸਕੂਲ ਤੁਸੀਂ ਸਟਾਰਟ ਕੀਤਾ, ਸਭ ਤੋਂ ਪਹਿਲਾਂ ਸਟਾਰਟਿੰਗ ਕਿਹੜੀ ਕਲਾਸ ਤੋਂ ਕਿਹੜੀ ਕਲਾਸ ਤੱਕ ਦਾ ਹੈ?
ਇਹ ਜੀ ਪ੍ਰੀ ਨਰਸਰੀ ਤੋਂ ਲੈ ਕੇ ਹਜੇ ਕਲਾਸ 5 ਤੱਕ ਹੈ, ਪਰ ਇਹ ਸਕੂਲ ਜਿਸ ਤਰ੍ਹਾਂ ਮੈਂ ਕਿਹਾ ਪਾਥਵੇ ਸਕੂਲ ਹੈ। ਨੈਕਸਟ ਈਅਰ ਅਸੀਂ 6, 7th, 8th ਲੈ ਆਉਣਾ ਹੈ, ਉਸ ਤੋਂ ਬਾਅਦ 9th and 10th, 11th and 12th। ਤੋਂ ਇਹ ਪ੍ਰੀ ਨਰਸਰੀ ਤੋਂ 12th ਤੱਕ ਕੈਂਬਰਿਜ ਹੀ ਚੱਲੇਗਾ।
ਇੱਥੋਂ ਪੜ੍ਹਾਈ ਕਰਕੇ ਬਾਹਰ ਵੀ ਜਾ ਸਕਦੇ?
ਇੱਥੋਂ ਪੜ੍ਹਾਈ ਕਰਕੇ ਬਿਲਕੁਲ ਬਾਹਰ ਜਾ ਸਕਦੇ ਹਨ, because ਇਹ ਜੋ ਕਰਿਕੂਲਮ ਹੈਗਾ ਕੈਂਬਰਿਜ, ਇਹ ਐਡਮਿਨਿਸਟਰ ਹੀ ਯੂਕੇ ਤੋਂ ਹੁੰਦਾ ਹੈ, ਯੂਨਾਈਟਿਡ ਕਿੰਗਡਮ ਤੋਂ ਹੁੰਦਾ ਹੈ। ਤੋ ਜੋ ਸਪੈਸ਼ਲੀ ਜੋ ਸਾਡੇ 5th ਦੇ ਪੇਪਰ, 8th ਦੇ ਪੇਪਰ, 10th ਦੇ ਪੇਪਰ, 12th ਦੇ ਪੇਪਰ, ਉਹ ਆਂਦੇ ਵੀ ਬ੍ਰਿਟਨ ਤੋਂ ਹੈਗੇ ਤੇ ਉਹਨਾਂ ਦੀ ਚੈਕਿੰਗ ਵੀ ਉੱਥੇ ਹੀ ਹੁੰਦੀ ਹੈ ਐਂਡ ਸਾਰਾ ਸਾਡਾ ਐਜੂਕੇਸ਼ਨਲ ਸਿਸਟਮ ਉੱਥੇ ਤੋਂ ਹੀ ਮੋਨੀਟਰ ਹੁੰਦਾ ਹੈਗਾ, ਸਾਰਾ ਐਜੂਕੇਸ਼ਨ।
ਕਿਆ ਜਿਹੜੇ ਬੱਚੇ ਉਰੇ ਤੋਂ ਤੁਸੀਂ ਭੇਜਣੇ ਆ ਬਾਹਰ, ਕਿਆ ਉਹਨਾਂ ਨੂੰ ਆਈਲੈਟਸ ਦੀ ਲੋੜ ਹੈ ਕਿ ਬਿਨਾਂ ਆਈਲੈਟਸ ਤੋਂ ਹੀ ਜਾਓਗੇ ਜੀ?
ਤੇ ਆਈਲੈਟਸ ਦੇ ਲਈ ਤੇ ਹਜੇ ਬਹੁਤ ਸਾਰੀ ਚੇਂਜਸ ਆ ਰਹੀਆਂ ਹੈਗੀਆਂ, ਤੇ ਜੋ ਬੱਚਾ ਅੱਜ ਨਰਸਰੀ 'ਚ ਬੈਠਿਆ ਹੈਗਾ, ਉਹ 12th ਪਾਸ ਕਰੇਗਾ ਤੇ ਆਈ ਕਾਂਟ ਸੇ ਉਹਨੂੰ ਲੋੜ ਹੈ ਕਿ ਨਹੀਂ, ਬਟ ਅਗਰ ਉਹਨੇ ਦੇਣਾ ਵੀ ਪਿਆ ਤੇ ਉਹਦੇ ਟੌਪ ਬੈਂਡਸ ਆਣਗੇ, because Cambridge the English is the best possible English.
ਪਤਾ ਲੱਗਿਆ ਹੈ ਕਿ ਇਸ ਸਕੂਲ ਦੇ ਵਿੱਚ ਜਿਹੜਾ ਬੱਚਾ ਪੜ੍ਹਾਈ ਕਰੇਗਾ, ਉਹਨੂੰ ਆਈਲੈਟਸ ਤੇ ਪੀਟੀਈ ਦੀ ਕੋਈ ਲੋੜ ਨਹੀਂ ਹੈ, ਇਸ ਤਰ੍ਹਾਂ ਹੀ ਮਾਨਤਾ ਪ੍ਰਾਪਤ ਹੋਵੇਗਾ ਜੀ?
ਇਸ ਤਰ੍ਹਾਂ ਮਾਨਤਾ ਪ੍ਰਾਪਤ ਅੱਜ ਦੀ ਡੇਟ 'ਚ ਇਹ ਗੱਲ ਹੈਗੀ ਕਿ ਜੋ ਅਸੀਂ ਟ੍ਰੇਨਿੰਗ ਦਿਆਂਗੇ, ਉਹ ਉਹਨਾਂ ਨੂੰ ਕੁਆਲੀਫਾਈ ਕਰਵਾ ਦੇਗੀ। ਤੋ maybe there is some paper work ਜੋ ਉਹਨਾਂ ਨੂੰ ਕਰਨਾ ਪਏਗਾ ਜ਼ਰੂਰੀ, ਪਰ ਇਹ ਨਹੀਂ ਹੈ ਕਿ ਕੋਈ ਬੱਚਾ ਇੱਥੇ ਤੋਂ ਪੜ੍ਹ ਕੇ ਆਈਲੈਟਸ ਨਾ ਕਰ ਪਾਏ।
ਤੁਸੀਂ ਦੇਖੀਆਂ ਤਸਵੀਰਾਂ, ਬ੍ਰਿਟਿਸ਼ ਲੋਰੀਅਲ ਸਕੂਲ ਜੋ ਕਿ ਯੂਕੇ ਦੇ ਅੰਡਰ ਆਂਦਾ ਹੈ। ਕਹਿੰਦੇ ਨੇ ਅਗਰ ਤੁਸੀਂ ਆਪਣੇ ਬੱਚੇ ਨੂੰ ਵਿਦੇਸ਼ ਦੇ ਵਿੱਚ ਸਹੀ ਢੰਗ ਦੇ ਨਾਲ ਪੜ੍ਹਾਉਣਾ ਚਾਹੁੰਦੇ ਹੋ, ਵਿਦੇਸ਼ ਦੇ ਵਿੱਚ ਸੈੱਟ ਕਰਨਾ ਚਾਹੁੰਦੇ ਹੋ, ਤਾਂ ਇਸ ਸਕੂਲ ਦੇ ਵਿੱਚ ਐਡਮਿਸ਼ਨ ਕਰੋ, ਕਿਉਂਕਿ ਰਿਆਤਬਾਰਾ ਇੱਕ ਵਧੀਆ ਪਲੇਟਫਾਰਮ ਲੈ ਕੇ ਆਇਆ ਹੈ। ਲੱਖਾਂ ਰੁਪਇਆ ਖਰਚਦੇ ਨੇ ਜੋ ਡੌਂਕੀਆਂ ਦੇ ਰਾਹੀਂ ਜਾਂਦੇ ਨੇ, ਉਹਨਾਂ ਨੂੰ ਜਿਹੜੀ ਇੱਕ ਨਸੀਹਤ ਹੋਵੇਗੀ ਇਸ ਸਕੂਲ ਦੇ ਰਾਹੀਂ। ਆਪਣੇ ਬੱਚੇ ਨੂੰ ਸਹੀ ਢੰਗ ਦੇ ਨਾਲ ਜਿਹੜਾ ਹੈ ਵਿਦੇਸ਼ ਦੇ ਵਿੱਚ ਸੈੱਟ ਕਰਨਾ ਚਾਹੁੰਦੇ ਹੋ ਤਾਂ ਇਸ ਸਕੂਲ ਦੇ ਵਿੱਚ ਇੱਕ ਵਾਰ ਵਿਜ਼ਿਟ ਕਰੋ ਤੇ ਐਡਮਿਸ਼ਨ ਲਓ ਤੇ ਆਪਣੇ ਬੱਚੇ ਦਾ ਭਵਿੱਖ ਬਣਾਓ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।